ਹੀ ਮਨੂਰ ਵਾਲਾ ਰੋਡ ਬਸੰਤ ਵਿਆਰ ਦੰਨੇ ਆ ਅਸੀਂ ਖਾਣਾ ਖਾਣ ਆਏ ਸੀ ਸਰ ਇੱਥੇ ਉਹ ਫਰੈਂਡਸ ਵਾਲੇ ਦੇ ਕਿਹੜੀ ਜਗ੍ਹਾ ਖਾਣ ਫਰੈਂਡਸ ਵਾਲੇ ਦੇ ਫਰੈਂਡ ਵਾਲੇ ਦੇ ਹਾਂਜੀ ਸਰ ਤੇ ਗੱਡੀ ਅਸੀਂ ਆ ਰਹੇ ਆ ਇਹ ਸਾਡੇ ਮਗਰ ਮਗਰ ਸੀ ਇਹ ਬਹੁਤ ਪ੍ਰੈਸ਼ਰ ਹੋਣ ਲੱਗ ਗਿਆ ਅਸੀਂ ਪ੍ਰੈਸ਼ਰ ਹੋਣ ਦੇਈ ਜਾ ਰਿਹਾ ਸੀਗਾ ਅਸੀਂ ਕਹਾਂ ਚਲੋ ਰਸ਼ਾ ਰਸਤਾ ਹੋਵੇਗਾ ਤਾਂ ਰਸਤਾ ਦੇ ਦਾਂਗੇ ਤੇ ਸਾਨੂੰ ਨਹੀਂ ਪਤਾ ਜਿੰਨੇ ਮੁਰਨਾ ਅਸੀਂ ਮੁੜੇ ਇਹ ਵੀ ਨਾਲ ਮੁੜ ਕੇ ਸਾਨੂੰ ਗੱਲ ਗਲੋਚ ਕਰਨ ਲੱਗ ਗਿਆ ਤੇ ਅਸੀਂ ਕਹ ਤੂੰ ਗੱਡੀ ਰੋਕ ਤੂੰ ਗਾਲੀ ਗਲੋਚ ਲੇਡੀਜ਼ ਨਾਲ ਸੀ ਸਾਡੇ ਤੇ ਇੰਨੇ ਜੀ ਇੰਨੀ ਗੱਡੀ ਰੋਕਦੇ ਜਿੰਨੇ ਦੰਡਾ ਕੱਢ ਲਿਆ ਅੰਦਰੋਂ ਇਨੇ ਮੇਰੇ ਬ੍ਰਦਰ ਦੇ ਸਿਰ ਤੇ ਡੰਡਾ ਮਾਰਿਆ ਤੇ ਉਸ ਤੋਂ ਬਾਅਦ ਜਦ ਉਸ ਤੋਂ ਬਾਅਦ ਇਹ ਕਹਿੰਦਾ ਸਾਡਾ ਠੇਕਾ ਸਾਡਾ ਹੈ ਤੈਨੂੰ ਦੇਖ ਲਾਂਗੇ ਤੇ ਅੰਦਰ ਜਾ ਕੇ ਬੋਤਲ ਲਿਆਇਆ ਬੋਤਲ ਲਿਆ ਕੇ ਮੇਰੇ ਬ੍ਰਦਰ ਦੇ ਸਿਰ ਤੇ ਮਾਰੀ ਹੈ। ਇੱਕ ਲੇਡੀ ਦੇ ਕੱਪੜੇ ਇੱਕ ਲੇਡੀ ਦੇ ਨਾਲ ਮਿਸ ਮਿਸ ਬਿਹੇਵ ਕੀਤਾ ਹੈ। ਉਹਨਾਂ ਮੈਡੀਕਲ ਕਰਾਨ ਗਏ ਆ ਸਾਰੇ। ਉਹਨਾਂ ਨੂੰ ਜੋ ਹੋਇਆਗਾ ਤੁਹਾਨੂੰ ਪਤਾ ਲੱਗ ਜੂਗਾ। ਕੱਪੜੇ-ਕੁਪੜਿਆਂ ਤੇ ਵੀ ਆਇਆ ਖੂਨ ਸਾਰਾ ਲੱਗਿਆ ਹੋਇਆ ਉਹਨਾਂ ਦੇ ਵੀ ਲੇਡੀਜ਼ ਦੇ ਵੀ ਸਾਰਾ। ਗੱਲ ਕਰ ਸ਼ਿਕਾਇਤ ਕੀਤੀ। ਪੁਲਿਸ ਪੁਲਿਸ ਵਾਲੇ ਆਏ ਸੀਗੇ ਤੇ ਮੈਨੂੰ ਫਿਰ ਉਹ ਕੁਝ ਨਹੀਂ ਕੋਈ ਹੋਣੀਆਂ ਬਸ ਢਿੱਲਾ ਢਿੱਲਾ ਰਵਈਆ ਹੋਰ ਅੰਦਰ ਜਾ ਕੇ ਉਹਨਾਂ ਨਾਲ ਗੱਲ ਕਰ ਰਹੇ ਆ ਸਾਡੇ ਸਾਹਮਣੇ ਕੋਈ ਸਾਨੂੰ ਕਹਿੰਦਾ ਤੁਸੀਂ ਬਾਹਰ ਰਹੋ ਫੜੀ ਗੱਲ ਸੁਣ ਲਈ ਉਹਨਾਂ ਨਾਲ ਜਾ ਕੇ ਅੰਦਰ ਗੱਲ ਕਰਾਂਗੇ ਕਿਰੇ ਘਰੇ ਕਿਰੇ ਹਸਪੀਟਲ ਨੇ ਸਿਵਲ ਭੇਜਿਆ ਭਾਜੀ ਸਿਵਲ ਹਸਪੀਟਲ ਭੇਜਿਆ ਤੇ ਮੰਦਰ ਕਿੰਨੇ ਬੰਦੇ ਦੋ ਜਣੇ ਸਾਡੇ ਰਹੀ ਇੱਕ ਲੇਡੀ ਤੇ ਇੱਕ ਜੈਂਟਲ ਜੀ ਅਸੀਂ ਕੁੱਲ ਪੰਜ ਜਣੇ ਜੀ ਇੱਕ ਬੱਚਾ ਸੀ ਚਾਰ ਵੱਡੇ ਸੀ ਕਿਸ ਚੀਜ਼ ਨਾਲ ਹਮਲਾ ਕੀਤਾ ਪਹਿਲਾਂ ਡੰਡਾ ਮਾਰਿਆ ਜੀ ਗੱਡੀ ਜੋ ਕੱਢ ਕੇ ਉਹਦੇ ਸਾਹ ਤੋਟੇ ਤੇ ਪਏ ਹੋਣੀਆਂ ਤੇ ਉਸ ਤੋਂ ਬਾਅਦ ਬੋਤਲ ਮਾਰੀ ਉਹ ਕ ਕਿੰਨੇ ਬੰਦੇ ਸੀ ਉਹ ਜਿਨ੍ਹਾਂ ਨੇ ਹਮਲਾ ਕੀਤਾ ਦੋ ਬੰਦੇ ਸੀਗੇ ਮੇਨ ਉਸ ਤੋਂ ਬਾਅਦ ਜਿਹੜੇ ਠੇਕੇ ਵਿੱਚੋਂ ਬਾਹਰ ਆਏ ਆ ਠੇਕੇ ਵਾਲੇ ਵੀ ਵਿੱਚ ਆ ਗਏ ਸੀਗੇ ਤੇ ਉਹ ਕਹਿੰਦੇ ਸਾਡਾ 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 ਠੇਕਾ ਚੱਲਦਾ ਤੁਹਾਨੂੰ ਦੇਖ ਲਾਂਗੇ ਤੁਸੀਂ ਜਿੰਨਾ ਜੋ ਕਰਨਾ ਕਰ ਲੋ ਸਾਡੀ ਐਸਐਚਓ ਨਾਲ ਗੱਲ ਹੋ ਗਈ। ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਇਸ ਵੇਲੇ? ਪ੍ਰਸ਼ਾਸਨ ਵਾਲੇ ਮੰਗ ਕਰ ਰਹੇ ਆ ਜੀ ਜਾਂ ਤਾਂ ਅਸੀਂ ਘਰੋਂ ਨਿਕਲਣਾ ਬੰਦ ਕਰ ਦਈਏ। ਮੈਂ ਖੁਦ ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਜਨਰਲ ਸਕੱਟਰੀ ਹਾਂ ਬੇ ਕਲਾਸ਼ਨਗਰ ਮੰਡਲ ਦਾ। ਤੇ ਇਹ ਆ ਤਾਂ ਪਬਲਿਕ ਨੂੰ ਕਹਿ ਦੀ ਇਹ ਬੰਦਾ ਸਾਲਾ ਕੁਝ ਬੰਦ ਕਰਕੇ ਇਹਨਾਂ ਠੇਕੇ ਚਲਾਓ ਸਿਰਫ ਔਰ ਕੁਝ ਚਲਾਨ ਦੀ ਲੋੜ ਨਹੀਂ ਪਬਲਿਕ ਘਰੇ ਬੈਠੇ ਕੋਈ ਦਿੱਕਤ ਨਹੀਂ ਆਪਾਂ ਨੂੰ ਬਾਕੀ ਜੋ ਬੰਦੀ ਕਾਰਵਾਈ ਹੋਈਗੀ ਅਸੀਂ ਕਰਾਵਾਂਗੇ ਬਿਲਕੁਲ ਕਰਾਵਾਂਗੇ ਠੋਕ ਕੇ ਜਵਾਬ ਦੇਵਾਂਗੇ ਓਕੇ ਤੇ ਆਇਆ ਇੱਥੇ ਇੱਕ ਹਾਂਜੀ ਠੀਕ ਹੈ ਜੀ ਝਗੜਾ ਹੋਇਆ ਠੇਕੇ ਤੇ ਮੈਨੂੰ ਫੋਨ ਗਿਆ ਸੀ ਮੈਂ ਮੌਕੇ ਤੇ ਆਇਆ ਆਪਣੇ ਮੁਲਾਜ਼ਮੀਆਂ ਨਾਲ ਇੱਥੇ ਪਾਰਟੀਆਂ ਖੜੀਆਂ ਇੱਕ ਪਾਰਟੀ ਖੜੀ ਆ ਸਾਹਮਣੇ ਭਾਈ ਸਾਹਿਬ ਖੜੇ ਆ ਮੈਂ ਇਹਨਾਂ ਨੂੰ ਕਹਿਣਾ ਵੀ ਥਾਂ ਜੱਕ ਦਰਖਾਸਤ ਲਿਖਾਓ ਜੋ ਮੈਡੀਕਲ ਰਿਪੋਰਟ ਜੋ ਦਰਖਾਸਤ ਅਕਾਊਂਟ ਬਣਦਾ ਹੋਏਗਾ ਉਹ ਕਾਰਵਾਈ ਹੋ ਜਾਏਗੀ ਪਰ ਇਹ ਸ਼੍ਰੀਮਾਨ ਮੈਨੂੰ ਕਹਿੰਦੇ ਆ ਮੈਂ ਐਦਾਂ ਸੀ ਉਦਾਂ ਮਤਲਬ ਆ ਵੀ ਹੋਰ ਗੱਲਾਂ ਕਰਦੇ ਨੇ ਇਹ ਦੇਖੀ ਚੌਂਕ ਆ ਜੀ ਇਹ ਦੇਖੀ ਚੌਂਕ 8 1 ਲੱਗੇ ਕਿੰਨਾ ਝਗੜਾ ਹੋਇਆ ਨਹੀਂ ਜਿਹੜਾ ਝਗੜਾ ਕੀਤਾ ਜੀ ਉਹ ਬੰਦੇ ਕਿਹੜੇ ਸੀਗੇ ਉਹ ਬੰਦੇ ਇੱਥੇ ਕੋਈ ਵੀ ਨਹੀਂ ਹੈ ਉਹ ਕਹਿੰਦੇ ਵੀ ਅੰਦਰ ਆ ਜੀ ਜਿਹੜੇ ਹੱਥੇ ਦੇ ਅੰਦਰ ਆ ਬੰਦੇ ਜੀ ਨਿੱਕੇ ਵਾਲਿਆਂ ਦੇ ਬੰਦਿਆਂ ਦਾ ਨਾਮ ਮੇਰੀ ਗੱਲ ਜਦੋਂ ਕੋਈ ਝਗੜਾ ਹੁੰਦਾ ਪਹਿਲਾਂ ਤਾਂ ਪ੍ਰੋਟੈਕਟ ਕਰਨ ਲੋਕਾ ਦੋਨੋਂ ਪਾਸੇ ਕੋਈ ਵੀ ਪਾਰਟੀ ਪ੍ਰੋਟੈਕਟ ਕਰਨੇ ਵੀ ਪਾਈ ਪ੍ਰੋਟੈਕਟਰ ਇਹ ਹੁਣ ਮੈਨੂੰ ਕਹਿੰਦਾ ਤੁਸੀਂ ਥਾਣੇ 'ਚ ਦਰਖਾਸਤ ਲਿਖਾਓ ਬੰਦੇ ਜਿਹੜੇ ਲਿਖਾਉਣਗੇ ਉਹ ਬੰਦੇ ਫੜ ਕੇ ਆਪੋਤ ਕਾਰਵਾਈ ਕਰਾਂਗੇ ਬੰਦੇ ਜ਼ਖਮੀ ਵੀ ਹੋਏ ਜ਼ਖਮੀ ਕਹਿੰਦੇ ਮੈਡੀਕਲ ਕੌਣ ਭੇਜਾਂ ਮੇਰੇ ਤੋਂ ਪਹਿਲਾਂ ਭੇਜਤਾ ਕੋਈ ਇੱਕ ਬੰਦੇ ਸੱਟ ਲੱਗੀ ਆ ਕਹਿੰਦੇ ਕਿਹੜੇ ਥਾਣੇ ਦਾ ਮੈਟਰ ਹੈ ਇਹ ਇਹ ਥਾਣਾ ਕਿਤਵਾਲੀ ਦਾ ਮੈਟਰ ਹੈ ਇਹ